ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਮੇਰੀਆਂ ਗੱਲਾਂ ਜੇ ਚੰਗੀਆਂ ਲੱਗੀਆਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀ ਇੱਕ ਵਾਰੀ ਨਾ ਇੱਕ ਆਦਮੀ ਸ਼ਹਿਰ ਗਿਆ ਅਤੇ ਉਹਨੂੰ ਭੁੱਖ ਬਹੁਤ ਲੱਗੀ ਸੀਗੀ। ਉਹਨੇ ਆਲੇ ਦੁਆਲੇ ਵੇਖਿਆ ਵੀ ਚੱਲ ਕੰਜੂਸ ਸੀਗਾ ਵੀ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਟਾਈਮ ਪਾਸ ਹੋ ਜੇ। ਅਤੇ ਉਹ ਨਾ ਇੱਕ ਤੁਰਿਆ ਜਾਂਦਾ ਅਤੇ ਇੱਕ ਰੈਸਟੋਰੈਂਟ ਦੇ ਅੱਗੇ ਲਿਖਿਆ ਹੁੰਦਾ ਵੀ ਖਾਓ ਤੁਸੀਂ ਅਤੇ ਵੀ ਬਿੱਲ ਜਿਹੜਾ ਉਹ ਤੁਹਾਡੇ ਪੋਤੇ ਭਰਨਗੇ। ਅਤੇ ਉਹਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਆਹ ਤਾਂ ਬਹੁਤ ਵਧੀਆ, ਅਤੇ ਵੀ ਮੈਂ ਤਾਂ ਖਾ ਕੇ ਚਲਾ ਜਾਊਂਗਾ ਅਤੇ ਆਪੇ ਮੇਰੇ ਪੋਤੇ ਭਰਦੇ ਰਹਿਣਗੇ। ਉਹ ਉਸ ਰੈਸਟੋਰੈਂਟ ਦੇ ਵਿੱਚ ਵੜ ਜਾਂਦਾ ਅਤੇ ਚੰਗੇ ਤੋਂ ਚੰਗਾ ਖਾਣਾ, ਜਿਹੜਾ ਲੋਕਾਂ ਨੇ ਨਹੀਂ ਵੀ ਖਾਧਾ ਹੁੰਦਾ, ਵੱਡਾ ਸ਼ਾਹੀ ਖਾਣਾ ਖਾ ਕੇ ਜਦੋਂ ਹੱਥ ਧੋਣ ਲੱਗਿਆ ਅਤੇ ਵੇਟਰ ਨੇ ਉਹਦੇ ਕੋਲ ਲਿਆ ਕੇ ਬਿੱਲ ਫੜਾ ਤਾ। ਜਦੋਂ ਬਿੱਲ ਫੜਾ ਤਾ ਤਾਂ ਉਹ ਕਹਿੰਦੇ, ਜੀ ਕੀ ਗੱਲ? ਉਹ ਕਹਿੰਦੇ ਵੀ ਨਾਲੇ ਤੁਸੀਂ ਤਾਂ ਅੱਗੇ ਲਿਖਿਆ ਹੋਇਆ ਰੈਸਟੋਰੈਂਟ ਦੇ ਅੱਗੇ ਬਈ ਤੁਸੀਂ ਖਾਓ ਅਤੇ ਤੁਹਾਡਾ ਜਿਹੜਾ ਖਰਚਾ ਇਹ ਤੁਹਾਡੇ ਵੀ ਪੋਤੇ ਭਰਨਗੇ। ਉਹ ਕਹਿੰਦਾ, ਜੀ ਠੀਕ ਹੈ, ਇਹ ਤਾਂ ਗੱਲ ਠੀਕ ਹੈ, ਅਸੀਂ ਤਾਂ ਪੋਤਿਆਂ ਤੋਂ ਹੀ ਭਰਾਵਾਂਗੇ, ਪਰ ਇਹ ਤੁਹਾਡੇ ਦਾਦੇ ਜੀ ਦੇ ਵੇਲੇ ਦਾ ਥੋੜ੍ਹਾ ਜਿਹਾ ਪਿਆ ਸੀਗਾ ਬਕਾਇਆ, ਇਹ ਅਸੀਂ ਆਖਿਆ ਕਲੀਅਰ ਕਰ ਲਈਏ, ਇਸ ਕਰਕੇ ਉਹ ਪਿਛਲਾ ਬਕਾਇਆ ਉਹ ਤੁਸੀਂ ਆਪਦਾ ਦੇ ਜਾਓ ਅਤੇ ਕਲੀਅਰ ਹੋ ਜੂਗਾ। ਇਸ ਲਈ ਮੈਂ ਤੁਹਾਨੂੰ ਦੱਸਦੀ ਹਾਂ ਵੀ ਭਾਵੇਂ ਤਾਂ ਤੁਸੀਂ ਆਪ ਖਾਓ, ਭਾਵੇਂ ਤੁਹਾਡੇ ਦਾਦੇ ਖਾਣ, ਭਾਵੇਂ ਤੁਹਾਡੇ ਪੋਤੇ ਖਾਣ, ਪਰ ਜਿਹੜਾ ਹਿਸਾਬ ਕਿਤਾਬ ਹੈ ਨਾ, ਇਹ ਇਨਸਾਨ ਨੂੰ ਆਪ ਹੀ ਦੇਣਾ ਪੈਂਦਾ। ਇਸ ਲਈ ਪਿੱਛੇ ਨਾ ਹਟੋ, ਆਪਦਾ ਕੀਤੇ ਦਾ ਆਪ ਹੀ ਕਮਾਈ ਕੀਤੀ ਆ, ਆਪ ਭਰੋ, ਕਰੋ, ਇਸ ਹਿਸਾਬ ਨਾਲ ਅੱਗੇ ਵਧੋ।